ਨਮਸਕਾਰ ਜੀ ਨਾਬਾ ਤੀਜ ਗਰੁੱਪ ਵੱਲੋਂ ਇੱਕ ਨਿੱਜੀ ਹੋਟਲ ਦੇ ਵਿੱਚ ਤੀਆਂ ਦਾ ਤਿਹਾਰ ਮਨਾਇਆ ਗਿਆ ਤੇ ਤੀਆਂ ਦਾ ਤਿਹਾਰ ਜਦੋਂ ਮਨਾਇਆ ਤੇ ਅਸੀਂ ਆਈਆਂ ਹੋਈਆਂ ਲੇਡੀਜ਼ ਨੂੰ ਪੁੱਛਿਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਬਚਪਨ ਦੀਆਂ ਸਹੇਲੀਆਂ ਕਾਲਜ ਟਾਈਮ ਦੀਆਂ ਸਹੇਲੀਆਂ ਤੇ ਆਪਣੇ ਫਰੈਂਡ ਜਿਹੜੀਆਂ ਅਸੀਂ ਵਿਆਹ ਤੋਂ ਬਾਅਦ ਵੀ ਆਪਣੇ ਸੋਹਰੇ ਘਰ ਚੱਲੀ ਜਾਂਦੇ ਆ ਤਾਂ ਸਾਲ 'ਚ ਸਾਨੂੰ ਇੱਕ 30 ਦੇ ਤਿਹਾੜੀ ਵਲੇ ਮੌਕਾ ਮਿਲਦਾ ਹੈ ਇਕੱਠੇ ਹੁੰਦਾ ਤਾਂ ਅਸੀਂ ਬਚਪਨ ਦੀਆਂ ਸਹੇਲੀਆਂ ਕਾਲਜ ਟਾਈਮ ਦੀਆਂ ਸਹੇਲੀਆਂ ਇਕੱਠੀਆਂ ਹੁੰਦੀਆਂ ਸਾਡਾ ਜਿਹੜਾ ਗਰੁੱਪ ਹੈ ਇਹ 45 ਮੈਂਬਰਾਂ ਦਾ ਗਰੁੱਪ ਹੈ ਤੇ ਇੱਕ ਸਾਲ ਬਾਅਦ ਅਸੀਂ 30 ਦੇ ਤਿਹਾੜੀ ਨੂੰ ਵੀ ਇਕੱਠੇ ਹੁੰਨੇ ਆ ਤੇ ਅਸੀਂ ਦੁੱਖ ਸੁੱਖ ਕਰਦੇ ਆ ਪੂਰੀ ਜਾਣਕਾਰੀ ਦੇ ਰਹੇ ਨੇ ਨੀਸ਼ਾ ਬਾਤੀਸ਼ ਖੰਡਾ ਰੋ ਹਾਂਜੀ ਅਚਾ ਚਾਹੇ ਅੰਜੀ ਅੱਜ ਨਾ ਅਸੀਂ ਤੀਆਂ ਦਾ ਪ੍ਰੋਗਰਾਮ ਸੈਲੀਬ੍ਰੇਟ ਕਰ ਰਹੇ ਸੀ ਹਰ ਸਾਲ ਹੀ ਕਰਦੇ ਆ ਇਸ ਸਾਲ ਅਸੀਂ ਕੁਝ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਤੀਆਂ ਇੱਕ ਨਾ ਇੱਕ ਇੱਕ ਜ਼ਰੀਆ ਹੈ ਸਾਰੇ ਲੇਡੀਜ਼ ਨੂੰ ਇਕੱਠੇ ਹੋਣ ਦਾ 뮤직 ਦੇਣ ਦਾ ਉਹਨਾਂ ਨਾਲ ਮਤਲਬ ਇੰਜੋਏ ਕਰਨ ਦਾ ਹੈ ਨਾ ਇਸ ਕਰਕੇ ਅਸੀਂ ਇਹ ਤੀਆਂ ਮਨਾਉਂਦੇ ਆ ਤੇ ਸਾਡੇ ਫਰੈਂਡਸ ਵਰਗਾ ਇਕੱਠੇ ਹੁੰਦੇ ਨੇ ਸਾਡੇ ਕਲਾਸਮੇਟ ਇਕੱਠੇ ਹੁੰਦੇ ਨੇ ਜਿਹੜਾ ਕੋਈ ਦੁੱਖ ਹੈ ਕੋਈ ਸੁੱਖ ਹੈ ਹੈ ਨਾ ਸਾਰਾ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਆ ਹਾਂਜੀ ਸਾਡਾ ਗਰੁੱਪ ਹੈਗਾ ਜੀ 45 ਦਾ 45 ਦਾ ਗਰੁੱਪ ਹੈ ਤੇ ਅੱਗੇ-ਅੱਗੇ ਅਸੀਂ ਮਤਲਬ ਵਧੇ ਜਾ ਰਹੇ ਆ ਘਟ ਨਹੀਂ ਰਹੇ ਆ ਵਧ ਰਹੇ ਆ ਅਸੀਂ ਕਟੋ-ਕਟ ਸਾਨੂੰ 10 ਸਾਲ ਹੋ ਗਏ ਮਨਾਉਂਦੇ ਨੂੰ ਹਾਂਜੀ ਹਾਂ 10 ਸਾਲ ਹੋ ਗਏ ਜੀ ਮਨਾ ਰਹੇ ਆ ਕਰ ਰਹੇ ਆ ਠੀਕ ਆ ਕਿ ਨਾਮ ਵੀ ਕਲਚਰ ਨੂੰ ਬੜਾ ਵਧੇ ਰਿਹਾ ਹਾਂਜੀ ਕੀ ਕਹਿਣਾ ਤੁਸੀਂ ਮੇਨਲੀ ਅਸੀਂ ਤੀਆਂ ਦੇ ਤਿਉਹਾਰ ਨਾਲ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ ਮੇਨਲੀ ਇਹ ਪਿੰਡਾਂ ਦੇ ਵਿੱਚ ਹੁੰਦਾ ਸੀ ਪਹਿਲਾਂ ਬਹੁਤ ਜ਼ਿਆਦਾ ਵਧੀਆ ਲੈਵਲ ਤੇ ਮਨਾਉਂਦੇ ਸੀ ਲੇਕਿਨ ਉਸ ਚੀਜ਼ ਨੂੰ ਬਾਹਰ ਕੱਢਿਆ ਸ਼ਹਿਰਾਂ ਚੋਂ ਖਤਮ ਹੋ ਗਿਆ ਸੀ ਬਿਲਕੁਲ ਬੱਚਿਆਂ ਨੂੰ ਜੋ ਸਾਡੀ ਜਨਰੇਸ਼ਨ ਹੈ ਸਾਨੂੰ ਕੁਝ ਨਹੀਂ ਸੀ ਇਸ ਚੀਜ਼ਾਂ ਦਾ ਪਤਾ ਆਪਣੇ ਬਚਪਨ ਦੇਖਿਆ ਬਸ ਜੋ ਦੇਖਿਆ ਸਕੂਲਾਂ ਦੇ ਵਿੱਚ ਆਮੀਆਂ ਦਾਦੀਆਂ ਨਾਨੀਆਂ ਤੋਂ ਆਪਣੇ ਜਿੰਨੇ ਵੀ ਵੱਡੇ ਹੈਗੇ ਨੇ ਘਰ ਦੇ ਉਹਨਾਂ ਤੋਂ ਦੇਖਿਆ ਸੀ ਹਾਂ ਜੀ ਅੱਜਕੱਲ ਉਹ ਪ੍ਰਿੰਸਪਰ ਖਤਮ ਹੋ ਗਈ ਮੰਨਦਾ ਹਾਂ ਬਸ ਉਸ ਚੀਜ਼ ਨੂੰ ਅਸੀਂ ਸ਼ਹਿਰਾਂ ਵਿੱਚ ਮੋਡੀਫਾਈ ਕਰਤਾ ਵੀ ਐਟ ਲੀਸਟ ਉਹ ਨਵੀਂ ਜਨਰੇਸ਼ਨ ਜੋ ਜਾਵੇ ਨਾ ਉਹ ਖਤਮ ਨਾ ਹੋ ਜAVE ਇਹ ਤਾਂ ਬਹੁਤ ਪੁਰਾਣਾ ਕਲਚਰ ਆ ਲੋ ਬੱਚੇ ਇਹ ਨਾ ਕਹਿਣ ਸੋ ਅਸੀਂ ਉਹਨੂੰ ਮੋਡੀਫਾਈ ਕਰਕੇ ਆਪਣੇ ਵਧੀਆ ਤਰੀਕੇ ਨਾਲ ਹੋਰ ਐਨਹਾਂਸ ਕਰਤਾ ਇਸ ਤਿਹਾਨ ਨੂੰ ਤੁਸੀਂ ਹੁਣ ਲਓ ਠੀਕ ਹੈ ਜਿਹੜੀਆਂ ਦਾ ਤਿਹਾਰਾ ਆ ਸਾਵਣ ਦੇ ਮਹੀਨੇ ਤੀਆਂ ਦਾ ਹਾਂਜੀ ਹਾਂ ਕਿ ਮੈਂ ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦੇਣਾ ਚਾਹੁੰਦੀ ਆ ਅਸੀਂ ਇਸ ਮੌਕੇ ਤੇ ਸਾਰੇ ਨੇ ਇਕੱਠੇ ਹੋ ਕੇ ਖੂਬ ਇੰਜੋਏ ਕੀਤਾ ਹੈ ਪਰ ਸਾਰਿਆਂ ਦਾ ਬਹੁਤ ਬਹੁਤ ਥੈਂਕਸ ਔਰ ਸਾਰਿਆਂ ਨੂੰ ਬਹੁਤ-ਬਹੁਤ ਬਹੁਤ-ਬਹੁਤ ਥੈਂਕ ਯੂ ਜੀ ਜਿਹੜਾ ਖਾਤੀ ਅੰਦਰ ਤੇ ਹੈਪੀ ਮੂਡ ਇਹ ਮਹੱਤਵਪੂਰਨ ਇੱਕ ਵਾਰ ਆਲ ਮਿਲ ਕੇ ਸਾਰੇ ਜਣੇ ਤਿਹਾੜੀ ਨੂੰ ਮਨਾਈਏ ਫਰੈਂਡਸ ਜਿਹੜੀਆਂ ਪੁਰਾਣਾ ਫਰੈਂਡਸ ਆਪਣਾ ਸਰਕਲ ਔਰ ਜਿਹੜੇ ਕਲਾਸਮੇਟ ਵਾਰਾ ਸਾਰੇ ਇਕੱਠੇ ਹੋ ਕੇ ਅਸੀਂ ਛੋਟੇ ਵੱਡੇ ਸਾਰੇ ਸਾਡੇ ਬੱਚੇ ਆ ਹਨ ਇਕੱਠੇ ਹੋ ਕੇ ਇੰਜੋਏ ਕਰਾਂਗੇ